USA ਦੇ ਤੁਸੀਂ ਅੱਜ ਵੀ ਪਾਏ ਹੋਏ ਸੀ, ਕਾਫੀ ਵੀਜ਼ਾ ਰਿਸੀਵ ਹੋ ਰਿਹਾ। ਕਿਸ ਤਰ੍ਹਾਂ ਦੀ ਪ੍ਰੋਫਾਈਲਸ ਦੇ ਜਿਹੜੇ ਵੀਜ਼ੇ ਆ ਰਹੇ ਆ ਇਸ ਟਾਈਮ?
ਦੇਖੋ, USA 'ਚ ਵਧੀਆ ਰਿਜ਼ਲਟ ਆ ਰਿਹਾ, ਪਰ ਕਿਤੇ ਨਾ ਕਿਤੇ ਜੇ ਬੱਚਾ ਇੰਗਲਿਸ਼ ਨਹੀਂ ਬੋਲ ਸਕਦਾ, ਉਸ ਬੱਚੇ ਨੂੰ ਦਿੱਕਤ ਆ ਰਹੀ ਹੈ। ਜੇ ਬੱਚਾ ਕਨਵੈਂਟ ਸਕੂਲ 'ਚ ਪੜ੍ਹਿਆ ਹੈ ਜਾਂ CBSE school 'ਚ ਕਿਸੇ 'ਚ ਵੀ ਪੜ੍ਹਿਆ ਹੈ, ਈਵਨ ਪੰਜਾਬ ਬੋਰਡ ਤੇ ਇੰਗਲਿਸ਼ ਮੀਡੀਅਮ ਸਕੂਲ 'ਚ ਪੜ੍ਹਿਆ ਹੈ, ਤਾਂ ਤੁਹਾਨੂੰ ਵਿਦਆਊਟ ਆਇਲਸ ਵੀ ਵੀਜ਼ਾ ਮਿਲ ਰਿਹਾ। ਬਟ ਕਿਤੇ ਨਾ ਕਿਤੇ ਦਿੱਕਤ ਜੋ ਉਹ ਸਟੂਡੈਂਟ ਨੂੰ ਆ ਸਕਦੀ ਹੈ ਜਿਹੜੇ ਇੰਗਲਿਸ਼ 'ਚ ਵੀਕ ਨੇ। ਅਗਰ ਤੁਸੀਂ ਇੰਗਲਿਸ਼ ਨਹੀਂ ਬੋਲ ਸਕਦੇ ਤਾਂ ਤੁਸੀਂ US ਦਾ ਵੀਜ਼ਾ ਨਾ ਅਪਲਾਈ ਕਰੋ, ਕਿਉਂਕਿ ਉੱਥੇ ਵੀਜ਼ਾ ਆਫਿਸਰ ਤੁਹਾਨੂੰ ਜੋ ਵੀ ਤੁਸੀਂ ਕਨਵਰਸੇਸ਼ਨ ਕਰਨੀ ਉਹ ਇੰਗਲਿਸ਼ 'ਚ ਹੀ ਕਰਨੀ ਹੈ ਤੇ ਇੰਗਲਿਸ਼ 'ਚ ਹੀ ਤੁਹਾਡੀ ਗੱਲ ਸੁਣੀ ਜਾਣੀ ਹੈ ਤੇ ਇੰਗਲਿਸ਼ 'ਚ ਹੀ ਉਹਨਾਂ ਨੇ ਤੁਹਾਨੂੰ ਗੱਲ ਦੱਸਣੀ ਹੈ, ਤੇ ਇੰਗਲਿਸ਼ ਕੰਟਰੀ ਵਿੱਚ ਜਾਣਾ। ਤੇ ਰਿਜ਼ਲਟ ਦੇਖੀਏ, ਪਿਛਲੇ 10 ਸਾਲਾਂ ਦਾ ਰਿਕਾਰਡ ਤੋੜਿਆ ਹੈ। ਅੱਜ ਵੀ ਅਸੀਂ ਵੀਜ਼ੇ ਤੁਹਾਡੇ ਤਿੰਨ ਆਏ ਆ। ਸੋ ਜੇ ਗੱਲ ਕਰੀਏ, ਵੀਜ਼ਾਸ ਬਹੁਤ ਵਧੀਆ ਆ ਰਹੇ ਆ। ਈਵਨ ਜੇ ਆਪਾਂ ਗੱਲ ਕਰੀਏ, ਚਾਹੇ ਗ੍ਰੈਜੂਏਸ਼ਨ ਹੈ, ਚਾਹੇ ਪਲੱਸ 2 ਆ, ਬਟ ਕਿਤੇ ਨਾ ਕਿਤੇ ਉਸ ਪ੍ਰੋਫਾਈਲ ਦਾ ਵੀਜ਼ਾ ਆ ਰਿਹਾ ਜਿਹਦੇ ਕੋਲੇ ਇੰਟੈਂਸ਼ਨ ਹੈ ਪੜ੍ਹਨ ਦੀ ਤੇ ਉਹਨੂੰ ਇਹ ਲੱਗ ਰਿਹਾ ਵੀ ਮੈਂ ਇਸ ਯੂਨੀਵਰਸਿਟੀ 'ਚ ਕਿਉਂ ਜਾਣਾ ਹੈ। ਉਹਨਾਂ ਨੂੰ ਕਨਵਿੰਸ ਕਰਨਾ ਬਹੁਤ ਜ਼ਰੂਰੀ ਹੈ। ਸੋ USA ਦਾ ਵਧੀਆ ਰਿਜ਼ਲਟ ਆ ਰਿਹਾ ਹੈ। ਇਹ ਮੌਕਾ ਉਹਨਾਂ ਲਈ ਆਖਰੀ ਹੋ ਸਕਦਾ ਜੋ ਸਟੂਡੈਂਟ USA ਜਾਣਾ ਚਾਹੁੰਦੇ ਆ, ਕਿਉਂਕਿ ਜੇ ਆਪਾਂ ਦੇਖੀਏ ਪਿਛਲੇ 2020 ਦੀ ਗੱਲ ਕਰੀਏ, ਜਦੋਂ ਕੋਵਿਡ ਸੀ, ਉਸ ਤੋਂ ਪਹਿਲਾਂ ਜੋ ਰਿਜ਼ਲਟ ਆ ਰਹੇ ਸੀ ਨੈਗੇਟਿਵ ਆ ਰਹੇ ਸੀ। 2021 ਤੋਂ ਇਹ ਟ੍ਰੈਂਡ ਦੁਬਾਰਾ ਸਟਾਰਟ ਹੋਇਆ, ਕਿਉਂਕਿ ਉਸੇ ਟਾਈਮ ਟਰੰਪ ਦੀ ਸਰਕਾਰ ਸੀ ਉੱਥੇ, ਤਾਂ ਕਿਤੇ ਨਾ ਕਿਤੇ ਵੀਜ਼ਾ ਉਹਨਾਂ ਨੇ ਸਖਤਾਈ ਵਰਤੀ ਹੋਈ ਸੀ ਤੇ ਵੀਜ਼ਾ ਸਕਸੈਸ ਰੇਟ ਬਹੁਤ ਲੋ ਚੱਲ ਰਿਹਾ ਸੀ। ਬਟ ਅੱਜ ਦੀ ਡੇਟ ਵਿੱਚ ਉੱਥੇ ਨਵੰਬਰ 'ਚ ਇਲੈਕਸ਼ਨ ਹੈ। ਸੋ ਨਵੰਬਰ ਦੇ ਇਲੈਕਸ਼ਨ 'ਚ ਵਿੱਚ ਵੀ ਜੇ ਆਪਾਂ ਗੱਲ ਕਰੀਏ, ਬਹੁਤ ਕਹਿੰਦੇ ਵੀ ਲੋਕਾਂ ਦਾ ਤੋਂ ਸੁਣਿਆ ਹੈ ਵੀ ਡੋਨਲਡ ਟਰੰਪ ਦਾ ਪੱਲੜਾ ਭਾਰੀ ਹੈ। ਬਟ ਕਿਤੇ ਨਾ ਕਿਤੇ ਦੇਖਿਆ ਜਾਵੇ, ਅੱਜ ਦੀ ਡੇਟ ਵਿੱਚ ਡੋਨਲਡ ਟਰੰਪ ਵੱਲੋਂ ਵੀ ਕਿਹਾ ਗਿਆ ਹੈ ਵੀ ਮੈਂ ਜੇ ਕੋਈ ਸਟੂਡੈਂਟ ਸਟੈਮ ਕੋਰਸ 'ਚ ਪੜ੍ਹਦਾ ਹੈ ਤਾਂ ਉਹਨਾਂ ਨੂੰ ਸਿੱਧੀ PR ਯਾਨੀ ਕਿ ਗ੍ਰੀਨ ਕਾਰਡ ਦਵਾਂਗਾ। ਸੋ ਉਹਨਾਂ ਵੱਲੋਂ ਵੀ ਪੋਜ਼ਿਟਿਵ ਇੰਡੀਕੇਟ ਆਇਆ ਹੋਇਆ ਹੈ ਵੀ ਤੁਹਾਡਾ ਵੀਜ਼ਾ ਲੱਗ ਗਿਆ ਤੇ ਤੁਸੀਂ ਸਾਡੀ ਕੰਟਰੀ ਵਿੱਚ ਪੜ੍ਹੋਗੇ ਆ ਕੇ ਤੇ ਤੁਹਾਨੂੰ ਗ੍ਰੀਨ ਕਾਰਡ ਦਿੱਤਾ ਜਾਵੇਗਾ। ਸੋ USA ਇੱਕ ਬੈਸਟ ਆਪਸ਼ਨ ਹੈ ਉਹਨਾਂ ਸਟੂਡੈਂਟ ਲਈ ਜੋ ਸਟੈਮ ਦੇ ਕੋਰਸਸ ਕਰਨਾ ਚਾਹੁੰਦੇ ਨੇ। ਜੇ ਆਪਾਂ ਗੱਲ ਕਰੀਏ, IT ਇੱਕ ਹੱਬ ਹੈ USA ਵਿੱਚ, ਬਹੁਤ ਜ਼ਿਆਦਾ ਸਟੂਡੈਂਟ ਜਾ ਕੇ ਉੱਥੇ ਪੜ੍ਹਦੇ ਨੇ, ਬਹੁਤ ਵਧੀਆ ਜੌਬ ਓਪਰਚੁਨਿਟੀ ਹੈ। ਬਟ ਕਿਤੇ ਨਾ ਕਿਤੇ ਜੋ ਨਾਰਥ ਇੰਡੀਅਨ ਸਟੂਡੈਂਟ ਹੈ, ਉਹਨਾਂ ਵੱਲੋਂ ਉੱਥੇ ਜਾ ਕੇ ਪੜ੍ਹਨ ਦੀ ਬਜਾਏ ਉੱਥੇ ਅਸਾਈਲਮ ਕਲੇਮ ਕੀਤੀ ਜਾਂਦੀ ਹੈ। ਸੋ ਇਸ ਦੀ ਵਜ੍ਹਾ ਨਾਲ ਨਾਰਥ ਇੰਡੀਅਨ ਨੂੰ ਵੀਜ਼ਾ ਲੈਣ 'ਚ ਦਿੱਕਤ ਆਉਂਦੀ ਹੈ। ਸੋ ਜੇ ਆਪਣੇ ਸਟੂਡੈਂਟ ਉੱਥੇ ਜਾ ਕੇ, ਕੁਲਵਿੰਦਰ ਜੀ, ਪੜ੍ਹਨ ਅੱਛੀ ਤਰ੍ਹਾਂ, ਤਾਂ ਉਹਨਾਂ ਨੂੰ ਕੋਈ ਵੀ ਪ੍ਰੋਬਲਮ ਨਹੀਂ ਆਵੇਗੀ। ਜੇ ਆਪਾਂ ਸਾਊਥ ਇੰਡੀਅਨ ਦੀ ਗੱਲ ਕਰੀਏ, ਹੈਦਰਾਬਾਦ, ਕੇਰਲਾ, ਇੱਥੋਂ ਬਹੁਤ ਸਾਰਾ ਸਟੂਡੈਂਟ ਜਾਂਦਾ ਉੱਥੇ ਤੋਂ ਉੱਥੇ ਜਾ ਕੇ ਵਧੀਆ ਤਰੀਕੇ ਨਾਲ ਪੜ੍ਹਦਾ ਤੇ ਇੰਡੀਆ ਆਉਂਦਾ ਜਾਂ ਉੱਥੇ ਬਹੁਤ ਵਧੀਆ MNC company 'ਚ ਜੋਬ ਕਰਦਾ। ਸੋ ਉਹਨਾਂ ਲਈ ਵੀਜ਼ਾ ਲੈਣ 'ਚ ਅਜੇ ਵੀ ਦਿੱਕਤ ਨਹੀਂ ਆਈ, ਪਹਿਲਾਂ ਵੀ ਨਹੀਂ ਦਿੱਕਤ ਆਉਂਦੀ ਸੀ, ਹੋ ਸਕਦਾ ਫਿਊਚਰ 'ਚ ਵੀ ਦਿੱਕਤ ਨਾ ਆਵੇ। ਬਟ ਕਿਤੇ ਨਾ ਕਿਤੇ ਨਾਰਥ ਇੰਡੀਅਨ ਨੂੰ ਇਸ ਦਿੱਕਤ ਦਾ ਸਾਹਮਣਾ ਇਸ ਕਰਕੇ ਹੀ ਕਰਨਾ ਪਿਆ ਹੈ ਕਿ ਚੰਗਾ ਸਟੂਡੈਂਟ ਉੱਥੇ ਜਾ ਕੇ ਪੜ੍ਹਦਾ, ਉਹਦੇ ਲਈ ਵੀ ਇਹ ਦਿੱਕਤਾਂ ਦਾ ਸਾਹਮਣਾ ਹੁੰਦਾ ਹੈ, ਉੱਥੇ ਜਾ ਕੇ ਪੜ੍ਹਦੇ ਨਹੀਂ ਗੇ।
ਬਿਲਕੁਲ, ਸਟੱਡੀ ਲਈ ਆਪਾਂ ਕਹਿ ਸਕਦੇ ਹਾਂ ਵੀ ਜਿਹੜੇ ਸਾਡੇ ਸਟੂਡੈਂਟ ਨੇ, ਆਪਾਂ ਪੰਜਾਬੀ ਹਰਿਆਣੇ ਦੀ ਜਾਂ ਪੰਜਾਬ ਦੀ ਗੱਲ ਕਰਦੇ ਹਾਂ, ਵੀ ਪੜ੍ਹਾਈ ਪ੍ਰਤੀ ਸੀਰੀਅਸ ਨਹੀਂ ਹੈਗੇ। ਮਕਸਦ ਹੁੰਦਾ ਹੈ ਕਿ ਵੀਜ਼ਾ ਲੈ ਲੈਣਾ ਜਾਂ ਉੱਥੇ ਜਾ ਕੇ ਕੰਮ ਕਰਨਾ, ਕੰਮ ਦੇ ਵਿੱਚ ਬਿਜ਼ੀ ਰਹਿਣਾ, ਇਹ ਸਾਰਾ ਕੁਝ ਹੁੰਦਾ ਹੈ। ਪਰ ਇਸ ਕਰਕੇ ਕਿਤੇ ਨਾ ਕਿਤੇ ਪ੍ਰੋਬਲਮਸ ਜਿਹੜੀਆਂ ਨੇ ਆਉਂਦੀਆਂ। ਪਰ ਜੇ ਤੁਸੀਂ ਅੱਛੀ ਤਰ੍ਹਾਂ ਇੰਗਲਿਸ਼ ਬੋਲ ਲੈਂਦੇ ਹੋ, ਜਿਵੇਂ ਭਾਜੀ ਨੇ ਹੁਣੇ ਕਿਹਾ, ਤੁਸੀਂ ਕਨਵੈਂਟ ਸਕੂਲ 'ਚ ਪੜ੍ਹੇ ਹੋ ਜਾਂ CBSE board 'ਚ ਪੜ੍ਹੇ ਹੋ ਔਰ ਤੁਸੀਂ ਸਮਝ ਲੈਂਦੇ ਹੋ ਤੁਹਾਡੇ ਨਾਲ ਗੱਲ ਕਰਦਾ, ਤਾਂ ਇੰਟਰਵਿਊ ਵੀ ਤੁਸੀਂ ਕੱਢ ਸਕਦੇ ਹੋ। ਸਰ, ਕਿਹੜੇ ਕਿਹੜੇ ਕਿਸ ਤਰ੍ਹਾਂ ਦੀ ਕੋਈ ਤੁਸੀਂ ਆਪਣੇ ਵੱਲੋਂ ਟ੍ਰਿਕ ਦੇਣੀ ਚਾਹੋ ਸਟੂਡੈਂਟ ਨੂੰ ਵੀ ਇਸ ਤਰ੍ਹਾਂ ਦੀ ਤੁਸੀਂ ਕੌਨਫੀਡੈਂਸ ਨਾਲ, ਜਾਂ ਤੁਹਾਡਾ ਜਿਹੜਾ ਡਰੈਸ ਸੈਂਸ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ, ਜਾਂ ਤੁਹਾਡੇ ਬੋਲਣ ਦਾ ਤਰੀਕਾ ਇਹ ਹੋਵੇ, ਜਾਂ ਤੁਹਾਡੇ ਕੋਲ ਸਵਾਲ ਜਿਹੜਾ ਤੁਸੀਂ ਕੋਰਸ ਅਪਲਾਈ ਕੀਤਾ ਹੈ, ਜਾਂ ਕਿਸ ਤਰ੍ਹਾਂ ਦੇ ਨਾਲ ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣ ਕਿ ਵੀ ਤੁਹਾਡਾ ਰਿਜ਼ਲਟ ਪੋਜ਼ਿਟਿਵ ਆਵੇ ਇੰਟਰਵਿਊ ਲਈ?
ਦੇਖੋ ਜੀ, ਦੇਖੋ, ਰਿਜ਼ਲਟ ਦੀ ਗੱਲ, ਪੋਜ਼ਿਟਿਵ ਆਣਾ, ਨੈਗੇਟਿਵ ਆਣਾ, ਉਹ ਵੀਜ਼ਾ ਆਫੀਸਰ ਦੇ ਹੱਥ ਆ। ਬਈ ਜੇ ਆਪਾਂ ਟ੍ਰਿਕ ਦੀ ਗੱਲ ਕਰੀਏ, ਟ੍ਰਿਕ ਇਹਦੇ ਵਿੱਚ ਕੋਈ ਨਹੀਂ ਵੀਜ਼ਾ ਲੈਣ ਵਾਲੀ, ਬਟ ਹਾਂ, ਇੰਟੈਂਸ਼ਨ ਜ਼ਰੂਰ ਕਲੀਅਰ ਹੋਣੀ ਚਾਹੀਦੀ ਨੇ। ਦੇਖੋ, ਬਹੁਤ ਸਾਰੇ ਮੈਂ ਇੱਦਾਂ ਦੇ ਕੰਸਲਟੈਂਟ ਦੇਖੇ, ਏਜੰਟ ਦੇਖੇ ਆ ਜੋ ਇਹ ਕਹਿੰਦੇ ਆ ਨਾ ਵੀ ਵੀਜ਼ਾ ਆਫੀਸਰ ਉੱਥੇ ਜਾ ਕੇ ਤੁਹਾਨੂੰ ਇੱਦਾਂ ਦੇ ਸਵਾਲ ਪੁੱਛਦਾ ਵੀ ਤੁਹਾਡੀ ਪੜ੍ਹਾਈ ਕਿਹੜੀ ਆ, ਤੁਸੀਂ ਕਿਹੜੀ ਯੂਨੀਵਰਸਿਟੀ 'ਚ ਪੜ੍ਹਨ ਚੱਲੇ ਹੋ। ਸੋ ਬੇਸਿਕਲੀ ਓਮ ਗਲੋਬਲ ਪਿਛਲੇ 12 ਤੋਂ 13 ਸਾਲ ਤੋਂ USA ਦਾ ਸਟੂਡੈਂਟ ਵੀਜ਼ਾ ਲਗਵਾ ਰਿਹਾ ਹੈ, ਬਹੁਤ ਸਾਰੇ ਬੱਚੇ ਭੇਜੇ ਨੇ। ਬਟ ਕਿਤੇ ਨਾ ਕਿਤੇ ਇੱਕ ਚੀਜ਼ ਦੇਖਣ ਨੂੰ ਮਿਲਦੀ ਹੈ ਵੀ ਅਸੀਂ ਜੋ ਬੱਚੇ ਰਿਫਿਊਜ਼ ਵੀ ਹੁੰਦੇ ਆ ਤੇ ਵੀਜ਼ਾ ਵੀ ਲੈਂਦੇ, ਉਹਨਾਂ ਦੇ ਰੈਗੂਲਰ ਉਹਨਾਂ ਦੇ ਜੋ ਕੁਐਸਚਨ ਆਨਸਰ ਉਹਨਾਂ ਤੋਂ ਪੁੱਛੇ ਜਾਂਦੇ ਨੇ, ਉਹਨਾਂ ਤੇ ਵਰਕ ਹੁੰਦਾ ਵੀ ਕਿਹੜੇ ਕੁਐਸਚਨ ਇਹ ਸਟੂਡੈਂਟ ਤੋਂ ਪੁੱਛੇ ਗਏ ਸੀ, ਕਿਹੜੇ ਕੁਐਸਚਨ ਦਾ ਆਨਸਰ ਕਿੱਦਾਂ ਦਿੱਤਾ ਗਿਆ ਸੀਗਾ। ਵੀਜ਼ਾ ਆਫੀਸਰ ਦੇ ਕੋਲੇ ਜਾ ਕੇ ਤੁਹਾਡਾ ਕੌਨਫੀਡੈਂਸ ਵੀ ਦੇਖਿਆ ਜਾਂਦਾ ਹੈ, ਈਵਨ ਤੁਹਾਡੀ ਇੰਟੈਂਸ਼ਨ ਵੀ ਦੇਖੀ ਜਾਂਦੀ ਹੈ। ਕਿਤੇ ਨਾ ਕਿਤੇ DS 160 ਜੋ ਇੱਕ ਫਾਰਮ ਹੈ ਜਿਸ ਨੂੰ ਭਰ ਕੇ ਵੀਜ਼ਾ ਲਿਆ ਜਾਂਦਾ ਹੈ, ਉਹਦੇ ਉੱਤੇ ਵੀ ਬਹੁਤ ਸਾਰੀਆਂ ਚੀਜ਼ਾਂ ਨਿਰਭਰ ਕਰਦੀਆਂ ਹੈ। ਬਟ ਕਿਤੇ ਨਾ ਕਿਤੇ ਇਹ ਚੀਜ਼, ਇੱਕ ਚੀਜ਼ ਜੋ ਮੈਂ ਤੁਹਾਨੂੰ ਕਲੀਅਰ ਕਰਦਾ, ਉਹ ਕੋਈ ਵੀ ਸਵਾਲ ਪੁੱਛ ਸਕਦੇ ਨੇ, ਕੋਈ ਵੀ ਸਵਾਲ, ਉਸ ਸਵਾਲ ਦਾ ਉੱਤਰ ਤੁਸੀਂ ਇੱਕ ਵਧੀਆ ਤਰੀਕੇ ਨਾਲ ਦਿੰਦੇ ਹੋ, ਜਵਾਬ ਵਧੀਆ ਤਰੀਕੇ ਨਾਲ ਦਿੰਦੇ ਹੋ, ਤਾਂ ਤੁਹਾਡੇ ਵੀਜ਼ਾ ਲੱਗਣ 'ਚ ਕੋਈ ਪ੍ਰੋਬਲਮ ਨਹੀਂ ਆਉਂਦੀ।
ਹਰ ਸਟੂਡੈਂਟ ਦਾ ਇੱਕੋ ਇੱਕ ਸਵਾਲ ਹੁੰਦਾ, ਕਿਉਂਕਿ ਉੱਥੇ ਜਾ ਕੇ ਇਹੀ ਕੁਐਸਚਨ ਪੁੱਛਿਆ ਜਾਂਦਾ, why USA? Why USA means ਵੀ ਤੁਸੀਂ ਅਮਰੀਕਾ ਕਿਉਂ ਜਾਣਾ ਹੈ? ਕਿਤੇ ਨਾ ਕਿਤੇ ਸਟੂਡੈਂਟ ਵੱਲੋਂ ਜਵਾਬ ਦਿੱਤਾ ਜਾਂਦਾ ਹੈ ਵੀ ਮੈਂ ਅਮਰੀਕਾ ਪੜ੍ਹਨ ਜਾਣਾ ਹੈ। ਜੇ ਆਪਾਂ ਗੱਲ ਕਰੀਏ, ਉਹਨਾਂ ਦਾ ਸਵਾਲ ਇਹ ਨਹੀਂ ਹੁੰਦਾ ਵੀ ਵਾਈ ਤੁਸੀਂ ਸਾਡੀ ਕੰਟਰੀ ਵਿੱਚ ਪੜ੍ਹਨ ਤਾਂ ਚੱਲੇ ਹੋ, ਉਹਨਾਂ ਨੂੰ ਪਤਾ ਹੀ ਹੈ ਕਿਉਂਕਿ ਤੁਸੀਂ F1 visa ਜਾਂ J1 ਜਾਂ M1 visa apply ਕੀਤਾ ਹੋਇਆ, ਉਹ ਤਾਂ ਉਹਨਾਂ ਨੂੰ ਪਤਾ ਹੀ ਹੈ ਵੀ ਤੁਸੀਂ ਸਟੂਡੈਂਟ ਵੀਜ਼ਾ ਤੇ ਜਾ ਰਹੇ ਹੋ, ਤੁਸੀਂ ਸਟੱਡੀ ਕਰਨ ਜਾ ਰਹੇ ਹੋ। ਬਟ ਉਹ ਕਹਿੰਦੇ ਆ ਵੀ ਸਾਡੀ ਕੰਟਰੀ ਹੀ ਕਿਉਂ ਚੂਜ਼ ਕੀਤੀ ਹੈ? ਹੋਰ ਕੰਟਰੀਆਂ ਵਿੱਚੋਂ ਤੁਹਾਨੂੰ ਸਾਡੀ ਕੰਟਰੀ ਕਿਉਂ ਵਧੀਆ ਲੱਗੀ, ਕਿਉਂ ਉਹਦੇ ਵਿੱਚ ਤੁਸੀਂ ਜਾ ਕੇ ਪੜ੍ਹਾਈ ਕਰਨਾ ਚਾਹੁੰਦੇ ਹੋ? ਸੋ ਉਹਦੇ ਆਨਸਰ ਨੂੰ ਇੱਕ ਵਧੀਆ ਤਰੀਕੇ ਨਾਲ ਦੇਣਾ ਤੁਹਾਡਾ ਇੱਕ ਫਰਜ਼ ਬਣਦਾ, ਅਗਰ ਤੁਸੀਂ ਰਿਸਰਚ ਵਰਕ ਕਰੋਗੇ USA ਤੇ। ਕਿੱਦਾਂ ਦਾ ਵੀਜ਼ਾ ਆਫਿਸਰ ਸਵਾਲ ਪੁੱਛ ਰਿਹਾ, ਕਿੱਦਾਂ ਤੁਸੀਂ ਜਵਾਬ ਦੇਣਾ। ਇਹ ਨਹੀਂਗਾ ਵੀ ਵਾਈ USA ਤੋਂ ਬਾਅਦ ਸਿੱਧਾ ਤੁਹਾਡਾ ਜਵਾਬ ਹੋਵੇ ਵੀ ਮੈਂ ਸਟੱਡੀ ਕਰਨ ਚੱਲਿਆ। ਸਟੱਡੀ ਕਰਨ ਦਾ ਮਤਲਬ ਹੈ ਵੀਜ਼ਾ ਆਫਿਸਰ ਨੂੰ ਤੁਹਾਡਾ ਆਲਮੋਸਟ ਸਾਰਾ ਜਵਾਬ ਪਤਾ ਹੀ ਹੈ ਵੀ ਤੁਸੀਂ ਸਟੂਡੈਂਟ ਵੀਜ਼ਾ ਤੇ ਜਾ ਰਹੇ ਹੋ ਤੇ ਸਟੂਡੈਂਟ ਵੀਜ਼ਾ ਤੁਸੀਂ ਅਪਲਾਈ ਕੀਤਾ ਹੋਇਆ। ਬਟ ਉਹਨਾਂ ਦਾ ਕਹਿਣ ਦਾ ਮਤਲਬ ਹੁੰਦਾ ਵੀ ਸਾਡੀ ਕੰਟਰੀ ਵਿੱਚ ਕਿਉਂ ਜਾ ਰਹੇ ਹੋ, why not India, why USA? We USA ਤੁਸੀਂ ਕਿਉਂ ਪੜ੍ਹਨਾ ਚਾਹੁੰਦੇ ਹੋ, ਸਾਡੀ ਆਪਣੀ ਕੰਟਰੀ, ਹੋਮ ਕੰਟਰੀ ਵਿੱਚ ਕਿਉਂ ਨਹੀਂ ਪੜ੍ਹਨਾ ਚਾਹੁੰਦੇ, ਜਾਂ ਫਿਰ ਤੁਸੀਂ ਹੋਰ ਕੰਟਰੀਆਂ ਵਿੱਚ ਕਿਉਂ ਨਹੀਂ ਪੜ੍ਹਨਾ ਚਾਹੁੰਦੇ? ਤੁਹਾਨੂੰ ਸਾਡੀ ਕੰਟਰੀ ਵਿੱਚੋਂ ਕੀ ਬੈਨੀਫਿਟਸ ਮਿਲਣਗੇ, ਇਸ ਪੜ੍ਹਾਈ ਦੇ ਕੀ ਬੈਨੀਫਿਟਸ ਨੇ, ਇਸ ਯੂਨੀਵਰਸਿਟੀ ਦੇ ਕੀ ਬੈਨੀਫਿਟਸ ਨੇ, ਇਸ ਸਟੇਟ ਵਿੱਚ ਕਿਉਂ ਪੜ੍ਹਨਾ ਚਾਹੁੰਦੇ ਹੋ, ਇਸ ਸ਼ਹਿਰ ਵਿੱਚ ਕਿਉਂ ਪੜ੍ਹਨਾ ਚਾਹੁੰਦੇ ਹੋ, ਤੁਹਾਡੇ ਲਿਵਿੰਗ ਐਕਸਪੈਂਸ ਕੌਣ ਪੇ ਕਰੇਗਾ, ਤੁਹਾਡੇ ਫਾਦਰ ਮਦਰ ਦੀ ਇਨਕਮ ਕੀ ਹੈ, ਤੁਹਾਡੇ ਕੋਲ ਫੰਡਿੰਗ ਕਿੰਨੀ ਹੈ। ਇਹ ਸਾਰੇ ਸਵਾਲਾਂ ਦੇ ਜਵਾਬ ਇੱਕ ਵਧੀਆ ਤਰੀਕੇ ਨਾਲ ਦਿੱਤੇ ਜਾਣ ਤਾਂ USA ਦਾ ਵੀਜ਼ਾ ਲੈਣਾ ਇੱਕ ਬਹੁਤ ਸੌਖੀ ਗੱਲ ਹੈ। ਬਟ ਦੁਨੀਆ ਦਾ ਸਭ ਤੋਂ ਸੌਖਾ ਵੀਜ਼ਾ USA ਦਾ ਵੀਜ਼ਾ ਲੈਣਾ ਹੈ, ਬਟ ਦੁਨੀਆ ਦਾ ਸਭ ਤੋਂ ਔਖਾ ਵੀਜ਼ਾ ਵੀ USA ਦਾ ਵੀਜ਼ਾ ਲੈਣਾ ਹੈ। ਸੋ ਜੇ ਆਪਾਂ ਗੱਲ ਕਰੀਏ, ਇੰਟਰਵਿਊ ਬੇਸ ਵੀਜ਼ਾ ਹੈ, ਬਟ ਕਿਤੇ ਨਾ ਕਿਤੇ ਇੰਟਰਵਿਊ ਵੀ ਉਹੀ ਸਟੂਡੈਂਟ ਕਰੈਕ ਕਰ ਪਾਉਂਦੇ ਨੇ ਜਿਨ੍ਹਾਂ ਦੀ ਇੰਟੈਂਸ਼ਨ ਤੇ ਉਹਨਾਂ ਦੇ ਜਵਾਬ ਵਿੱਚ ਦੂਸਰੇ ਸਟੂਡੈਂਟ ਦੇ ਜਵਾਬ ਨਾਲੋਂ ਡਿਫਰੈਂਟ ਹੁੰਦੇ ਆ।